ਜੀ ਦੀ ਪਾਵਨ ਪਵਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਦਸ਼ਮੇਸ਼ ਪਿਤਾ ਦਾ ਬਖਸ਼ਿਆ ਹੋਇਆ ਨਾਅਰਾ ਕਰੀਏ, ਗੱਜ ਕੇ ਬੁਲਾਈਏ, ਫਤਿਹ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਕਥਾ ਜਾਪ ਸਾਹਿਬ ਦੀ ਆਪ ਸਰਵਨ ਕਰਦੇ ਆ ਰਹੇ, ਉਸੇ ਹੀ ਲੜੀ ਨੂੰ ਆਪਾਂ ਅੱਗੇ ਤੋਰੀਏ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਰਸਨਾ ਜਪੈ ਨ ਨਾਮ, ਤਿਲ ਤਿਲ ਕਰ ਕਟੀਐ। ਜਿਹੜੀ ਰਸਨਾ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਗੁਣ ਨਹੀਂ ਗਾਉਂਦੀ, ਉਹਦੀ ਵਡਿਆਈ, ਉਹਦੀ ਉਪਮਾ, ਉਹਦੀ ਮਹਿਮਾ ਨਹੀਂ ਕਰਦੀ, ਉਹਦੇ ਘਰ ਦੇ ਗੁਣ ਨਹੀਂ ਗਾਉਂਦੀ, ਤੇ ਮੇਰੇ ਪਾਤਸ਼ਾਹ ਕਹਿੰਦੇ ਉਹਨੂੰ ਰਾਈ ਰਾਈ ਕਰਕੇ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਵੇ। ਇੱਕ ਵੇਰਾਂ ਆਪਣੀਆਂ ਮਨੋਬਿਰਤੀਆਂ ਨੂੰ ਕਰੋ ਇਕਾਗਰ। ਇਕਾਗਰਤਾ ਲਿਆਉਣ ਵਾਸਤੇ ਸੰਗਤ ਨੂੰ ਬੇਨਤੀ ਕਰੀਏ, ਇੱਕ ਵੇਰਾਂ ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਜਾਪ ਸਾਹਿਬ ਦੀ ਕਥਾ ਆਪ ਜੀ ਲੜੀਵਾਰ ਸਰਵਨ ਕਰਦੇ, ਉਸੇ ਲੜੀ ਨੂੰ ਅੱਗੇ ਤੋਰਦੇ ਹਾਂ। ਜਾਚਰੀ ਛੰਦ। ਨਾ ਸੱਤਰ ਨਾ ਮਿੱਤਰ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮੁਖਾਰਬਿੰਦ ਦੇ ਵਿੱਚੋਂ ਉਚਾਰਨ ਕੀਤਾ ਹੋਇਆ ਸੁਬਹ ਅੰਮ੍ਰਿਤ ਵੇਲੇ ਦੀ ਇਹ ਦੂਜੀ ਬਾਣੀ ਦਾ ਜਾਪ ਹੈ। ਪਹਿਲਾਂ ਜਪਜੀ ਸਾਹਿਬ, ਫਿਰ ਜਾਪ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਨਾ ਕੋਈ ਵੈਰੀ ਹੈ ਤੇ ਨਾ ਹੀ ਕੋਈ ਉਹਦਾ ਮਿੱਤਰ ਹੈ। ਧਿਆਨ ਦੇਣਾ, ਨਾ ਹੀ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਹੜ ਦਾ ਵੈਰੀ ਹੈ, ਨਾ ਹੀ ਕੋਈ ਉਹਦਾ ਦੋਸਤ ਹੈ, ਨਾ ਹੀ ਕੋਈ ਉਹਦਾ ਮਿੱਤਰ ਹੈ। ਨਾ ਭਰਮੰ ਨਾ ਭਿੱਤਰ, ਨਾ ਭਰਮ ਹੈ ਕਿਸੇ ਪ੍ਰਕਾਰ ਦਾ ਕੋਈ ਉਹਨੂੰ ਭਰਮ ਨਹੀਂ, ਭੁਲੇਖਾ ਨਹੀਂ, ਵਹਿਮ ਨਹੀਂ, ਤੇ ਨਾ ਹੀ ਉਹਨੂੰ ਕਿਸੇ ਪ੍ਰਕਾਰ ਦਾ ਨਾ ਹੀ ਭੈ ਆ, ਨਾ ਹੀ ਉਹਨੂੰ ਡਰ ਹੈ। ਨਾ ਕਰਮੰ ਨਾ ਕਾਏ, ਨਾ ਕਰਮ ਕਰਦਾ ਹੈ, ਕਿਉਂਕਿ ਸਰੀਰ ਤੋਂ ਤਾਂ ਰਹਿਤ ਹੈ, ਸਰੀਰ ਤਾਂ ਹੈ ਨਹੀਂ ਉਹਦਾ। ਇਸ ਕਰਕੇ ਆਪਾਂ ਕੰਮ ਕਰਦੇ ਹਾਂ, ਆਪਾਂ ਕਰਮ ਬਣਾਉਂਦੇ ਹਾਂ, ਤਕਦੀਰ ਬਣਾਉਣੀ ਆ, ਭਾਗ ਬਣਾਉਣੇ ਆ ਕੰਮ ਕਰਕੇ। ਉਹਦਾ ਸਰੀਰ ਨਹੀਂ, ਉਹ ਕਰਮ ਤੋਂ ਰਹਿਤ ਹੈ। ਆਪਾਂ ਉਹ ਕੰਮ ਕਰਕੇ ਆਪਣਾ ਕਰਮ ਕਰਦੇ ਹਾਂ, ਇਹ ਆਪਣੀਆਂ ਤਕਦੀਰ, ਆਪਣਾ ਭਾਗ, ਆਪਣਾ ਮੁਕੱਦਰ ਬਣਦਾ।
ਅਜਨਮੰ ਅਜਾਈ, ਜਨਮ ਰਹਿਤ ਹੈ, ਜਨਮ ਹੀ ਨਹੀਂ ਹੁੰਦਾ ਤੇ ਥਾਂ ਤੋਂ ਵੀ ਰਹਿਤ ਹੈ। ਜੇ ਜਨਮ ਹੋਵੇ ਤਾਂ ਉਹਦਾ ਥਾਂ ਹੋਵੇ, ਘਰ-ਬਾਰ ਹੋਵੇ, ਸ਼ਹਿਰ ਹੋਵੇ, ਨਗਰ ਹੋਵੇ, ਪਿੰਡ ਹੋਵੇ, ਉਹਦੀ ਕੋਈ ਜਗ੍ਹਾ ਹੋਵੇ, ਜ਼ਮੀਨ ਹੋਵੇ, ਜਾਇਦਾਦ ਹੋਵੇ, ਪ੍ਰਾਪਰਟੀ ਹੋਵੇ। ਥਾਂ ਤੋਂ ਰਹਿਤ ਹੈ, ਕੋਈ ਥਾਂ ਨਹੀਂ ਗਾ। ਨਾ ਚਿੱਤਰ ਨਾ ਮਿੱਤਰ, ਨਾ ਕੋਈ ਮੂਰਤੀ ਆ ਉਹਦੀ ਵੀ ਜਿਹੜੀ ਮੂਰਤੀ ਦੀ ਆਪਾਂ ਪੂਜਾ ਕਰੀਏ, ਤੇ ਨਾ ਹੀ ਕੋਈ ਉਹਦਾ ਮਿੱਤਰ ਹੈ ਜਿਹੜੀ ਉਹਦੀ ਦੋਸਤੀ ਕਰੇ। ਪਰੇ ਅਪਵਿੱਤਰ, ਸਭ ਤੋਂ ਦੂਰ ਤੇ ਪਾਵਨ ਪਵਿੱਤਰ ਹੈ ਉਹ। ਪਰਦੀਸੈ ਅਦੀਸੈ, ਧਰਤੀ ਦਾ ਮਾਲਕ ਹੈ। ਆਦਿ ਈਸ਼ਵਰ ਹੈ, ਮੁੱਢ ਤੋਂ ਹੀ ਇਹ ਸਾਰੀ ਧਰਤੀ ਖੰਡਾ ਬ੍ਰਹਮੰਡਾ ਉਹਦੀ ਹੈ, ਉਹਦੀ ਰਜਿਸਟਰੀ ਹੈ, ਉਹਦੀ ਧਰਤੀ ਹੈ, ਉਹੀ ਮਾਲਕ ਹੈ। ਅਦ੍ਰਿਸ਼ੈ ਕਿਰਸ਼ੈ ਹੈ, ਦ੍ਰਿਸ਼ਟੀ ਤੋਂ ਪਰੇ ਹੈ। ਜੇ ਆਪਾਂ ਆਖੀਏ ਵੀ ਸਾਡੀ ਦ੍ਰਿਸ਼ਟੀ ਵੱਲ, ਸਾਡੀ ਨਜ਼ਰ ਵਿੱਚ, ਸਾਡੀ ਦ੍ਰਿਸ਼ਟੀ ਦੇ ਵਿੱਚ ਨਜ਼ਰ ਆਉਣ ਵਾਲਾ ਨਹੀਂ ਗਾ। ਅਕਿਰਸ਼ੈ, ਕਮਜ਼ੋਰ ਹੋਣ ਵਾਲਾ ਨਹੀਂ ਕੋਈ ਵੀ ਉਹਨੂੰ, ਦੁਨੀਆ ਦਾ ਲੋਕ ਉਹਨੂੰ ਕਮਜ਼ੋਰ ਨਹੀਂ ਕਰ ਸਕਦਾ। ਉਹ ਕਦੇ ਵੀ ਕਮਜ਼ੋਰ ਨਹੀਂ ਹੁੰਦਾ, ਇੰਨਾ ਬਲ ਤੇ ਇੰਨੀ ਤਾਕਤ, ਇੰਨੀ ਪਾਵਰ ਆ ਉਹਦੇ 'ਚ। ਭਗਵਤੀ ਛੰਦ ਦਾ ਪ੍ਰਸੰਗ ਆਖਦੇ, ਕੀ ਅਛਿੱਦ ਦੇਸੈ, ਕੀ ਅਭਿਜ ਭੇਸੈ, ਨਾਸ਼ ਤੋਂ ਰਹਿਤ ਹੈ ਤੇ ਫੇਰ ਵੀ ਦੇਸ ਵਾਲਾ ਉਹ। ਜੋ ਨਾਸ ਰਹਿਤ ਹੈ ਤੇ ਫੇਰ ਵੀ ਉਹ ਸਰੂਪ ਵਾਲਾ ਹੈ। ਬਸ ਇਹਨਾਂ ਗੱਲਾਂ ਦੀ ਤਾਂ ਸਮਝ ਪਾਉਣੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਾਂ ਨੂੰ। ਕੀ ਅਗੰਜ ਕਰਮੈ, ਕੀ ਅਭੰਜ ਭਰਮੈ, ਜੋ ਨਾਸ਼ ਰਹਿਤ ਹੈ ਤੇ ਫੇਰ ਵੀ ਕੰਮਾਂ ਵਾਲਾ, ਸਾਰੇ ਕੰਮ ਕਰਦਾ। ਤੇ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਜੋ ਭਰਮਾਂ ਕਰਕੇ ਨਾਸ ਰਹਿਤ ਹੈ, ਕੋਈ ਵੀ ਉਹਨੂੰ ਭਰਮ ਭੁਲੇਖਾ ਨਹੀਂ, ਨਾਸ ਤੋਂ ਰਹਿਤ। ਕੀ ਅਭਿਜ ਲੋਕੈ, ਕੀ ਅਧਿਕ ਸ਼ੋਕੈ, ਜੋ ਨਾਸ਼ ਰਹਿਤ ਤੇ ਦੇਸ ਵਾਲਾ, ਸਾਰੇ ਦੇਸ ਉਹਦੇ ਨੇ, ਸਾਰੇ ਦੇਸਾਂ ਦਾ ਮਾਲਕ ਹੈ। ਕੀ ਅਛਿਜ ਸੋਕੈ, ਜੋ ਸੂਰਜ ਨੂੰ ਸੁਕਾਉਣ ਵਾਲਾ ਹੈ ਤੇ ਨਾਸ਼ ਕਰਨ ਵਾਲਾ ਉਹਦਾ ਚੜ੍ਹਾਇਆ ਹੋਇਆ ਹੈ, ਤੇ ਜਦੋਂ ਚਾਹਵੇ ਉਹਨੂੰ ਸਦਾ ਵਾਸਤੇ ਸੁਕਾ ਦੇਵੇਗਾ ਤਾਂ ਉਹਦਾ ਨਾਸ਼ ਕਰ ਦੇਗਾ। ਕੀ ਅਵਧੂਤ ਵਰਨੈ, ਜੋ ਸੁੱਧ ਵਰਨ ਸਰੂਪ ਵਾਲਾ ਹੈ। ਕਿ ਭੂਤ ਕਰਨੈ, ਜੋ ਦੌਲਤ ਦੇ ਕਰਨ ਵਾਲਾ ਹੈ, ਦੌਲਤ ਨੂੰ ਵਧਾਉਣ ਵਾਲਾ, ਦਾਤਾਂ ਦੇਣ ਵਾਲਾ ਹੈ, ਅਮੀਰ ਕਰਨ ਵਾਲਾ ਹੈ, ਤੇ ਰਾਜ ਤਖਤ ਤੇ ਬਿਠਾਉਣ ਵਾਲਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਿ ਰਾਜੰ ਪ੍ਰਭ ਹੈ, ਕਿ ਧਰਮੰ ਧੁਜੈ ਹੈ, ਜੋ ਰਾਜਿਆਂ ਦੀ ਸੋਭਾ ਹੈ। ਧਿਆਨ ਦੇਣਾ ਵੀ ਜਿਵੇਂ ਮਾਤਾ ਪਿਤਾ ਦਾ ਪੁੱਤਰ ਸੋਭਾ ਬਣ ਜਾਂਦਾ ਹੈ, ਇਸੇ ਤਰ੍ਹਾਂ ਸਾਰੇ ਰਾਜਿਆਂ ਦੀ ਉਹ ਸੋਭਾ ਵਾਲਾ ਹੈ। ਜੋ ਧਰਮ ਦਾ ਝੰਡਾ ਹੈ, ਜਿਵੇਂ ਆਪਣੇ ਭਾਰਤ ਦਾ ਤਿਰੰਗਾ ਹੈ, ਇਸੇ ਤਰ੍ਹਾਂ ਉਹ ਧਰਮ ਦਾ, ਦਇਆ ਦਾ ਉਹ ਝੰਡਾ ਉਹਦੇ ਦਰ ਤੇ ਝੂਲ ਰਿਹਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਉਹ ਝੰਡਾ ਕਦੇ ਵੀ ਵਿਨਾਸ਼ ਨਹੀਂ ਹੁੰਦਾ, ਨਾਸ਼ ਨਹੀਂ ਹੁੰਦਾ, ਉਹ ਝੂਲਦਾ ਹੀ ਰਵੇਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਦੇਸਾਂ ਵਿਦੇਸਾਂ ਦੇ ਜਿੰਨੇ ਝੰਡੇ ਨੇ, ਸ਼ਾਮ ਨੂੰ ਸੰਧਿਆ ਦੇ ਸਮੇਂ ਉਹ ਵਧਾਏ ਜਾਂਦੇ ਨੇ, ਝੂਲਣੋਂ ਹਟ ਜਾਂਦੇ ਨੇ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹੋ ਜਿਹਾ ਨਿਸ਼ਾਨ ਸਾਹਿਬ ਝੁਲਾਇਆ, ਝੰਡਾ ਝੁਲਾਇਆ ਖਾਲਸੇ ਦਾ, ਉਹ ਦਿਨ ਰਾਤ ਹੀ ਝੂਲਦਾ ਰਹਿੰਦਾ, ਉਹਨੂੰ ਕੋਈ ਵੀ ਝੁਕਾ ਨਹੀਂ ਸਕਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਿ ਅਸ਼ੋਕ ਬਰਨੈ ਹੈ, ਜੋ ਸ਼ੌਂਕ ਰਹਿਤ ਕਿਹਾ ਜਾਂਦਾ, ਉਹਨੂੰ ਕੋਈ ਸ਼ੌਂਕ ਨਹੀਂ। ਆਪਾਂ ਕਹਿੰਦੇ ਸਾਨੂੰ ਸ਼ੌਂਕ ਹੈ ਅਲੱਗੋ ਅਲੱਗ, ਕਿਸੇ ਨੂੰ ਕਬੂਤਰਾਂ ਦਾ ਸ਼ੌਂਕ, ਕਿਸੇ ਨੂੰ ਕੁੱਤਿਆਂ ਦਾ ਸ਼ੌਂਕ, ਕਿਸੇ ਨੂੰ ਗੱਡੀਆਂ ਦਾ ਸ਼ੌਂਕ, ਕਿਸੇ ਨੂੰ ਮਾਸ ਸ਼ਰਾਬ ਖਾਣ ਦਾ ਸ਼ੌਂਕ, ਕਿਸੇ ਨੂੰ ਕੱਪੜੇ ਪਹਿਨਣ ਦਾ ਸ਼ੌਂਕ। ਉਹਨੂੰ ਕੋਈ ਸ਼ੌਂਕ ਨਹੀਂ, ਸ਼ੌਂਕ ਤੋਂ ਰਹਿਤ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਿ ਸਰਬ ਆਭਰਨੈ, ਜੋ ਸਭ ਦਾ ਭੂਸ਼ਣ ਹੈ। ਕਿ ਜਗਤੰ ਕਿਰਤੀਐ, ਕਿ ਛਤਰੰ ਛਤਰੀਐ, ਜੋ ਜਗਤ ਦਾ ਕਰਨ ਵਾਲਾ ਹੈ, ਜਗਤ ਨੂੰ, ਸ੍ਰਿਸ਼ਟੀ ਨੂੰ ਸਾਜਣ ਵਾਲਾ ਹੈ। ਜੋ ਬਹਾਦਰਾਂ ਦਾ ਬਹਾਦਰ ਹੈ, ਯੋਧਾ ਹੈ, ਬਲ ਵਾਲਾ ਹੈ, ਇੰਨਾ ਬਹਾਦਰ ਹੈ, ਜਿੰਨੀ ਵੀ ਪਾਵਰ ਤਾਕਤ ਆਉਂਦੀ ਹੈ ਬਹਾਦਰਾਂ ਕੋਲੇ, ਯੋਧਿਆਂ ਕੋਲੇ, ਉਹਦੇ ਕੋਲੋਂ ਆਉਂਦੀ ਹੈ ਊਰਜਾ। ਤੇ ਐਡਾ ਵੱਡਾ ਉਹ ਕਿੱਡਾ ਵੱਡਾ ਬਹਾਦਰ ਹੋਵੇਗਾ, ਕਿੰਨਾ ਬਲ, ਕਿੰਨੀ ਪਾਵਰ, ਕਿੰਨੀ ਤਾਕਤ ਹੋਵੇਗੀ ਉਹਦੇ ਘਰ ਤੇ। ਉਹ ਬਹਾਦਰਾਂ ਦਾ ਬਹਾਦਰ ਹੈ, ਬਲਵਾਨ ਹੈ। ਕਿ ਬ੍ਰਹਮ ਹੈ, ਬ੍ਰਹਮੰ ਸਰੂਪ ਹੈ, ਜੋ ਬ੍ਰਹਮ ਸਰੂਪ ਹੈ, ਸਦਾ ਆਪਣੇ ਆਪ ਦੇ ਵਿੱਚ ਹੈ। ਜਿਵੇਂ ਬ੍ਰਹਮ ਗਿਆਨੀ ਕੀ ਸੋਭਾ ਬ੍ਰਹਮ ਗਿਆਨੀ ਬਣੀ, ਉਹ ਬ੍ਰਹਮ ਗਿਆਨ ਦੇ ਵਿੱਚ ਆਪਣੇ ਆਪ ਦੇ ਵਿੱਚ ਹੈ। ਕਿ ਅਨੁਭਉ ਅਨੂਪੈ, ਜੋ ਗਿਆਨ ਸਰੂਪ ਉਪਮਾ ਰਹਿਤ ਹੈ, ਉਹਦੀ ਉਪਮਾ, ਉਹਦੀ ਵਡਿਆਈ, ਉਹਦੀ ਮਹਿਮਾ, ਉਹਦੇ ਘਰ ਦੀ ਉਸਤਤਾ, ਉਹਦੇ ਘਰ ਦੀ ਸ਼ਲਾਘਾ ਅਕਥ ਕਥਾ ਹੈ, ਕਥੀ ਨਹੀਂ ਜਾ ਸਕਦੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਕੋਈ ਨਾਟਕ ਬਣਾਇਆ ਜਾਂਦਾ ਹੈ, ਫਿਲਮ ਬਣਾਈ ਜਾਂਦੀ ਹੈ, ਉਹਦੇ ਵਿੱਚ ਰੋਲ ਕੀਤੇ ਜਾਂਦੇ ਨੇ, ਨਾ ਹੀ ਉਹਦਾ ਨਾਟਕ ਬਣੇ, ਨਾ ਹੀ ਫਿਲਮ ਬਣੇ।
ਤੇ ਉਪਮਾ ਤੋਂ ਰਹਿਤ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਿ ਆਦ ਅਦੇਵ ਹੈ, ਜੋ ਮੁੱਢ ਤੋਂ ਹੀ ਸੁਆਮੀ ਰਹਿਤ ਆ, ਉਹਦਾ ਕੋਈ ਸੁਆਮੀ ਨਹੀਂ, ਕੋਈ ਮਾਲਕ ਨਹੀਂ। ਕਿ ਆਪ ਅਭੇਵ ਹੈ, ਜੋ ਆਪ ਭੇਦ ਤੋਂ ਰਹਿਤ ਹੈ, ਕੋਈ ਵੀ ਉਹਦਾ ਭੇਦ ਨਹੀਂ ਪਾ ਸਕਦਾ। ਦੁਨੀਆ ਦੇ ਵਿੱਚ ਬੜੇ ਅਵਤਾਰ ਆਏ, ਬੜੇ ਪੀਰ ਪੈਗੰਬਰ ਆਏ, ਰਿਸ਼ੀ ਮੁਨੀ ਆਏ, ਸਭ ਨੇ ਉਹਨੂੰ ਖੋਜਣਾ ਕੀਤਾ, ਉਹਦਾ ਆਦਿ ਤੇ ਉਹਦਾ ਅੰਤ ਜਾਣਨਾ ਚਾਹਿਆ, ਪਰ ਕਿਸੇ ਨੂੰ ਕੋਈ ਪਤਾ ਨਹੀਂ ਲੱਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਿ ਜਿਤ ਰੰਗ ਬਹੀਨੈ ਕਿ ਏਕੈ ਅਧੀਨੈ, ਜੋ ਸਰੂਪ ਤੋਂ ਬਿਨਾਂ ਕੋਈ ਉਹਦਾ ਸਰੂਪ, ਕੋਈ ਉਹਦੀ ਮੂਰਤ ਨਹੀਂ ਗੀ। ਕਿ ਏਕੈ ਅਧੀਨੈ, ਜੋ ਇੱਕ ਹੈ, ਕਿਸੇ ਦੇ ਅਧੀਨ ਨਹੀਂ ਗਾ। ਆਪਾਂ ਇੱਕ ਦੂਜੇ ਦੇ ਅਧੀਨ ਹੁੰਨੇ ਆ, ਨੌਕਰ ਹੁੰਨੇ ਆ, ਇੱਕ ਦੂਜੇ ਦੇ ਦੇਣਦਾਰ ਹੁੰਨੇ ਆ, ਕਾਣੇ ਹੁੰਨੇ ਆ। ਇੱਕ ਦੂਜੇ ਤੋਂ ਆਪਾਂ ਛਿਪਦੇ ਆ ਵੀ ਆਪਣੀਆਂ ਖਨਾਮੀਆਂ ਦੱਸ ਦੇਵੇਗਾ, ਪਰ ਉਹਦੇ ਵਿੱਚ ਕੋਈ ਖਨਾਮੀ ਨਹੀਂ ਗੀ ਤੇ ਕਿਸੇ ਦੇ ਅਧੀਨ ਨਹੀਂ ਉਹ। ਕਿ ਰੋਜੀ ਰਜਾਇ ਕੈ ਰਹੀਮੈ ਰਹਾਇ ਕੈ, ਜੋ ਰੋਜੀ ਬਖਸ਼ਣ ਵਾਲਾ, ਸਾਰਿਆਂ ਨੂੰ ਭੋਜਨ ਦਿੰਦਾ, ਰੋਜੀ ਦਿੰਦਾ, ਰਹਿਮ ਕਰਨ ਵਾਲਾ ਹੈ ਤੇ ਛੁਟਕਾਰਾ ਦੇਣ ਵਾਲਾ ਹੈ। ਉਸ ਰਹਿਮ ਕਰਦਾ ਤੇ ਛੁਟਕਾਰਾ ਦੇ ਦਿੰਦਾ ਹੈ, ਮੁਕਤੀ ਕਰ ਦਿੰਦਾ ਹੈ। ਕਿ ਆਪ ਬੇਐਬ ਹੈ, ਜੋ ਪਵਿੱਤਰ ਤੇ ਦੋਸ਼ ਰਹਿਤ ਆ, ਉਹਨੂੰ ਕੋਈ ਦੋਸ਼ ਨਹੀਂ, ਕੋਈ ਕਲੰਕ ਨਹੀਂ, ਕੋਈ ਉਹਦੇ ਉੱਤੇ ਧੱਬਾ ਨਹੀਂਗਾ। ਧਿਆਨ ਦੇਣਾ, ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ। ਕਿ ਆਪ ਵਿਵੇਕ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਜੋ ਪਵਿੱਤਰ ਦੋਸ਼ ਰਹਿਤ ਕਿ ਗੈਬਲ ਗੈਬ ਹੈ, ਜੋ ਗੁਪਤ ਤੋਂ ਵੀ ਗੁਪਤ ਹੈ, ਉਹਦਾ ਕੋਈ ਵੀ ਭੇਦ ਨਹੀਂ ਜਾਣ ਸਕਦਾ। ਜਦੋਂ ਆਪਾਂ ਖੰਡਾਂ ਬ੍ਰਹਮੰਡਾਂ ਦਾ ਭੇਦ ਨਹੀਂ ਜਾਣ ਸਕਦੇ, ਧਰਤੀ ਹੋਰ ਪਰੇ ਪਰ ਹੋਰ ਇਹਦਾ ਬਾਰੇ ਨਹੀਂ ਦੱਸ ਸਕਦੇ, ਪਤਾਲਾਂ ਪਤਾਲ ਆਕਾਸ਼ਾਂ ਆਕਾਸ਼ ਇਹਦੇ ਬਾਰੇ ਨਹੀਂ ਦੱਸ ਸਕਦੇ। ਉਹਦੇ ਘਰ ਦੇ ਵਿੱਚ ਕਿੰਨੀ ਧਰਤੀਆਂ ਨੇ, ਕਿੰਨੇ ਆਕਾਸ਼ ਨੇ, ਕਿੰਨੇ ਸੂਰਜ ਤੇ ਕਿੰਨੇ ਚੰਦਰਮੇ ਨੇ, ਕਿੰਨੀ ਹਵਾ ਵਗਦੀ ਹੈ, ਬੇਮੂਹਾ ਪਾਣੀ ਆਉਂਦਾ ਹੈ ਸਾਰੇ ਦੇਸਾਂ ਵਿਦੇਸਾਂ ਦੇ ਵਿੱਚ, ਤੇ ਆਪਣੀ ਕੁਦਰਤ ਨੂੰ, ਆਪਣੀ ਵਡਿਆਈ ਨੂੰ ਵਧਾਈ ਜਾਂਦਾ ਹੈ। ਇਸ ਕਰਕੇ ਉਹਦਾ ਅੰਤ ਨਹੀਂ ਪੈ ਸਕਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਿ ਅਫਲ ਗੁਨਾਹ ਹੈ, ਜੋ ਪਾਪਾਂ ਦਾ ਬਖਸ਼ਣਹਾਰ ਹੈ, ਉਹਨੂੰ ਬਖਸ਼ਿੰਦ ਕਿਹਾ ਜਾਂਦਾ ਹੈ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੀ ਬਾਣੀ ਦੇ ਅੰਦਰ ਲਿਖਦੇ ਨੇ ਕਿ ਸ਼ਹਾਨਸ਼ਾਹ ਹੈ, ਕਿ ਜੋ ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਦੁਨੀਆ ਦੇ ਅੰਦਰ ਸਾਰੇ ਦੇਸ਼ਾਂ ਦੀ ਇੱਕ ਦੇਸ਼ ਕੋਲੇ ਪਾਵਰ ਹੁੰਦੀ ਹੈ, ਵੀਟੋ ਪਾਵਰ। ਕਦੇ ਕੋਈ ਦੇਸ਼ ਬਣ ਜਾਂਦਾ, ਕਦੇ ਕੋਈ ਦੇਸ਼ ਬਣ ਜਾਂਦਾ ਹੈ, ਪਰ ਸਾਰੇ ਖੰਡਾਂ ਬ੍ਰਹਿਮੰਡਾਂ ਦੀ, ਸਾਰੇ ਦੇਸ਼ਾਂ ਦੀ ਪਾਵਰ ਉਹ ਪਰਮਾਤਮਾ ਦੇ ਹੱਥ ਦੇ ਵਿੱਚ ਹੈ। ਉਹਦੇ ਹੱਥ ਦੇ ਵੀਟੋ ਪਾਵਰ ਆ ਉਹਦੇ ਹੱਥ ਦੇ ਵਿੱਚ। ਕਿ ਸ਼ਹਾਨਸ਼ਾਹ ਹੈ, ਕਿ ਕਾਰਨ ਕੁਨਿੰਦ ਹੈ, ਜੋ ਕਾਰਜ ਦੇ ਕਰਨ ਵਾਲਾ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹਰਨਾਕਸ਼ ਨੂੰ ਪਾਰਿਓਂ ਵਿਚਾਲਿਓਂ ਪਾੜ ਕੇ ਨਖਣਾ ਦੇ ਨਾਲ, ਨਹੁੰਆਂ ਦੇ ਨਾਲ, ਤੇ ਪ੍ਰਹਿਲਾਦ ਭਗਤ ਦੀ, ਆਪਣੇ ਭਗਤਾਂ ਦੀ ਪੈਜ ਰੱਖਣ ਵਾਲਾ, ਸਾਰੇ ਕਾਰਜਾਂ ਨੂੰ ਕਰਨ ਵਾਲਾ ਹੈ। ਇਹ ਰੋਜੀ ਦਹਿੰਦੈ, ਜੋ ਰੋਜੀ ਸਾਰਿਆਂ ਨੂੰ ਦੇਣ ਵਾਲਾ, ਕੋਈ ਚੋਰ ਹੈ, ਕੋਈ ਸਾਧ ਹੈ, ਕੋਈ ਲੁਟੇਰਾ ਹੈ, ਸਭ ਨੂੰ ਰੋਜੀ ਦਿੰਦਾ ਹੈ, ਸਭ ਨੂੰ ਭੋਜਨ ਦਿੰਦਾ ਹੈ। ਇਹ ਰਾਜਕ ਰਹੀਮ ਹੈ, ਜੋ ਅੰਨ ਦਾਤਾ ਹੈ, ਸਭ ਨੂੰ ਦਾਤਾਂ ਦਿੰਦਾ ਹੈ, ਅੰਨ ਦੇਣ ਵਾਲਾ, ਉਹ ਦਿਆਲੂ ਤੇ ਕਿਰਪਾਲੂ ਹੈ। ਇਹ ਕਰਮੰ ਕਰੀਮ ਹੈ, ਜੋ ਬਖਸ਼ਣ ਦਾ ਦਾਤਾ ਹੈ, ਸਭ ਨੂੰ ਦਾਤਾਂ ਦਿੰਦਾ, ਬਖਸ਼ਿਸ਼ਾਂ ਕਰਦਾ, ਰਹਿਮਤਾਂ ਕਰਦਾ, ਸਾਰਿਆਂ ਦੇ ਘਰ ਭਰਦਾ, ਘਰ ਭਰ ਦਿੰਦਾ। ਕੋਈ ਗਰੀਬ ਹੈ, ਕੋਈ ਅਮੀਰ ਹੈ, ਸਭ ਨੂੰ ਦਾਤਾਂ ਦੇਣ ਵਾਲਾ ਤੇ ਰੋਜੀ ਦੇਣ ਵਾਲਾ ਹੈ। ਸਰਵੰ ਕਲੀਮ ਹੈ, ਜੋ ਸਰਬ ਸ਼ਕਤੀਮਾਨ, ਸਾਰੀਆਂ ਪਾਵਰਾਂ, ਸਾਰੀਆਂ ਸ਼ਕਤੀਆਂ, ਸਾਰੀਆਂ ਰਿੱਧੀਆਂ ਸਿੱਧੀਆਂ ਉਹਦੇ ਘਰ ਦੇ ਵਿੱਚੋਂ ਆਉਂਦੀਆਂ ਨੇ, ਤੇ ਕਿੱਡੀ ਸ਼ਕਤੀ ਹੋਵੇਗੀ ਉਹਦੇ ਕੋਲ। ਕਿ ਸਰਬੰ ਦਲੀਐ, ਜੋ ਸਭ ਨੂੰ ਨਾਸ਼ ਕਰਨ ਵਾਲਾ ਹੈ। ਇੱਕ ਬੰਦਾ 10-20 ਬੰਦਿਆਂ ਨੂੰ ਮਾਰ ਸਕਦਾ ਹੈ, ਮਝੈਲ ਚਲਾ ਦੇ, ਇੱਕ ਦੇਸ਼ ਦੀ, ਇੱਕ ਨਗਰ ਦੀ, ਇੱਕ ਸ਼ਹਿਰ ਦੀ ਤਬਾਹੀ ਕਰ ਸਕਦੀ ਹੈ, ਪਰ ਉਹ ਇੱਕ ਪਲ ਦੇ ਵਿੱਚ ਸਾਰੀ ਦੁਨੀਆ ਨੂੰ ਸਾਜ ਦਿੰਦਾ ਹੈ ਤੇ ਇੱਕ ਛਿਣ ਦੇ ਵਿੱਚ ਸਾਰੀ ਦੁਨੀਆ ਦਾ ਨਾਸ਼ ਕਰ ਦਿੰਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕੇ ਸਰਬਤਰ ਮਾਨਿਐ, ਕੇ ਸਰਬਤਰ ਧਾਨਿਐ, ਜੋ ਸਭ ਥਾਈਂ ਵਡਿਆਈ ਵਾਲਾ, ਸਾਰੇ ਦੇਸਾਂ ਵਿਦੇਸਾਂ ਦੇ ਵਿੱਚ ਉਹਦੀ ਵਡਿਆਈ, ਉਹਦੀ ਮਹਿਮਾ ਹੁੰਦੀ ਹੈ, ਉਹਦੀ ਉਪਮਾ ਹੁੰਦੀ ਹੈ। ਕੇ ਸਰਬਤਰ ਦਾਨੀਐ, ਜੋ ਸਭ ਨੂੰ ਦਾਨ ਦੇਣ ਵਾਲਾ ਹੈ, ਸਾਰੀ ਦੁਨੀਆ ਭਿਖਾਰੀ ਹੈ ਤੇ ਸਾਰੀ ਦੁਨੀਆ ਉਹਦੇ ਦਰ ਤੇ ਪ੍ਰਮਾਤਮਾ ਦੇ ਝੋਲੀ ਅੱਡ ਕੇ ਦਾਤਾਂ ਮੰਗਦੀ ਹੈ, ਦਾਨ ਮੰਗਦਾ ਤੇ ਉਹ ਦਾਨ ਦੇਈ ਜਾਂਦਾ ਹੈ। ਜੁਗਾ ਜੁਗੰਤਰ ਖਾਹੀ ਖਾਏ, ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਬੇਪਰਵਾਹ, ਤੇ ਉਹ ਬੇਪਰਵਾਹ ਦੇਈ ਜਾਂਦਾ।
ਕੇ ਸਰਬੱਤਰ ਗਉਣੈ, ਕੇ ਸਰਬੱਤਰ ਭਵਨੈ, ਜੋ ਸਭ ਥਾਈਂ ਫਿਰਨ ਵਾਲਾ। ਆਪਾਂ ਮਾਲਕ ਖੇਤੀ ਦੇ ਹੋਵਾਂਗੇ, ਖੇਤੀ ਵਿੱਚ ਗੇੜਾ ਮਾਰ ਦੇਵਾਂਗੇ। ਦੁਕਾਨਾਂ ਦਾ ਮਾਲਕ ਦੁਕਾਨਾਂ ਵਿੱਚ ਜਾ ਜਾਵੇਗਾ। ਸ਼ਹਿਰਾਂ ਦੇ ਵਿੱਚ ਜਿਹਦਾ ਨੈਟਵਰਕ ਚੱਲਦਾ, ਉਹ ਨੈਟਵਰਕ ਦੇ ਵਿੱਚ ਗੇੜਾ ਮਾਰਦਾ ਆਪੋ ਆਪਣੇ। ਉਹਦਾ ਐਡਾ ਵੱਡਾ ਨੈਟਵਰਕ ਹੈ, ਐਡਾ ਵੱਡਾ ਜ਼ਿਮੀਂਦਾਰ ਹੈ, ਮਾਲਕ ਹੈ, ਤੇ ਸਾਰੇ ਥਾਈਂ ਉਹ ਆਪਣਾ ਪਹਿਰਾ ਲੱਗਿਆ ਹੋਇਆ, ਗੇੜਾ ਮਾਰੀ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਾਰੇ ਫਿਰ ਰਿਹਾ, ਦੇਖਭਾਲ ਕਰ ਰਿਹਾ। ਕੇ ਸਰਬੱਤਰ ਭਵਨ, ਜੋ ਸਾਰੇ ਘਰਾਂ ਵਾਲੇ, ਕੋਈ ਵੀ ਘਰ ਇਹੋ ਜਿਹਾ ਨਹੀਂ ਜਿਹਦੇ ਘਰ ਦੇ ਵਿੱਚ ਪਰਮਾਤਮਾ ਨਾ ਹੋਵੇ। ਜਰਲੇ ਜਰਲੇ ਵਿੱਚ, ਰੋਮ ਰੋਮ ਦੇ ਵਿੱਚ, ਕਣ ਕਣ ਦੇ ਵਿੱਚ ਸਮਾਇਆ। ਗੁਰਮੁਖ ਰੋਮ ਰੋਮ ਹਰ ਧਿਆਵੈ। ਗੁਰਮੁਖ ਦਾ ਰੋਮ ਰੋਮ ਵਾਹਿਗੁਰੂ ਵਾਹਿਗੁਰੂ ਜਿਹੜਾ ਸ਼ਬਦ ਹੈ, ਇਹ ਸ਼ੁਕਰਾਨੇ ਦਾ ਸ਼ਬਦ ਹੈ, ਤੇ ਵਾਹਿਗੁਰੂ ਵਾਹਿਗੁਰੂ ਉਚਾਰਨ ਕਰਿਆ ਕਰੋ। ਗੱਜ ਕੇ ਆਖੋ ਸਤਿਨਾਮ ਸ੍ਰੀ। ਕੇ ਸਰਬੱਤਰ ਦੇਸੈ, ਕੇ ਸਰਬੱਤਰ ਭੇਸ, ਸਾਰੇ ਦੇਸਾਂ ਦੇ ਵਿੱਚ ਵਸ ਰਹੇ ਤੇ ਸਾਰੇ ਰੂਪਾਂ ਦੇ ਵਿੱਚ, ਭੇਸਾਂ ਦੇ ਵਿੱਚ ਉਹ ਵਸਦਾ, ਸਾਰੇ ਭੇਸਾਂ ਦੇ ਵਿੱਚ। ਗੱਜ ਕੇ ਆਖੋ ਸਤਿਨਾਮ ਸ੍ਰੀ। ਕੇ ਸਰਬੱਤਰ ਰਾਜੈ, ਕੇ ਸਰਬੱਤਰ ਸਾਜੈ, ਜੋ ਸਭ ਦਾ ਰਾਜਾ, ਸਾਰੀ ਦੁਨੀਆ ਦਾ ਰਾਜਿਆਂ ਦਾ ਵੀ ਮਹਾਰਾਜਾ ਹੈ। ਕੇ ਸਰਬੱਤਰ ਸਾਜੈ, ਜੋ ਸਭ ਨੂੰ ਸਾਜਦਾ ਹੈ, ਸਭ ਨੂੰ ਬਣਾਉਂਦਾ ਹੈ, ਸਭ ਨੂੰ ਜਨਮ ਦਿੰਦਾ ਹੈ। ਕੇ ਸਰਬੱਤਰ ਦੀਨੈ, ਕੇ ਸਰਬੱਤਰ ਲੀਨੈ, ਜੋ ਸਭ ਨੂੰ ਦੇਣ ਵਾਲਾ ਹੈ, ਤੂੰ ਸਭ ਵਿੱਚ ਲੀਨ ਹੈ, ਸਭ ਨੂੰ ਦਾਤਾਂ ਦੇਣ ਵਾਲਾ, ਬਖਸ਼ਿਸ਼ਾਂ ਕਰਨ ਵਾਲਾ ਹੈ। ਤੇ ਸਾਰਿਆਂ ਦੇ ਵਿੱਚ ਪਰਿਪੂਰਨ ਪਰਮੇਸ਼ਰ ਲੀਨ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਕੇ ਸਰਬੱਤਰ ਜਾਹੂੰ, ਕੇ ਸਰਬੱਤਰ ਭਾਹੂੰ, ਜੋ ਸਾਰੇ ਹੀ ਤੇਜ ਪ੍ਰਤਾਪ ਵਾਲਾ ਹੈ। ਇੰਨਾ ਉਹਦਾ ਪ੍ਰਤਾਪ ਹੈ, ਇੰਨਾ ਤੇਜ ਪ੍ਰਤਾਪ ਹੈ, ਜਿਵੇਂ ਸੂਰਜ ਦੀ ਗਰਮੈਸ਼ ਝੱਲੀ ਨਹੀਂ ਜਾਂਦੀ, ਠੰਡ ਤਾਂ ਸਾਡੇ ਸਰੀਰ ਨੂੰ ਝੱਲੀ ਨਹੀਂ ਜਾਂਦੀ, ਇੰਨਾ ਉਹਦਾ ਪ੍ਰਤਾਪ ਹੈ। ਸਾਰੇ ਸੂਰਜਾਂ ਨੂੰ, ਚੰਦਰਮਾ ਨੂੰ ਊਰਜਾ ਦੇਣ ਵਾਲਾ ਹੈ, ਲਾਈਟ ਦੇਣ ਵਾਲਾ, ਰੋਸ਼ਨੀ ਦੇਣ ਵਾਲਾ ਹੈ। ਕਿੱਡਾ ਪ੍ਰਤਾਪ ਹੋਵੇਗਾ ਉਹਦਾ। ਕੇ ਸਰਬੱਤਰ ਦਿਸੈ, ਕੇ ਸਰਬੱਤਰ ਭੇਸੈ, ਜੋ ਸਾਰੇ ਦੇਸਾਂ ਵਿੱਚ ਤੇ ਜਿੰਨੇ ਵੀ ਦੁਨੀਆ ਦੇ ਵਿੱਚ ਭੇਸ ਹੈ ਧਰਮਾਂ ਦੇ, ਉਹ ਸਾਰੇ ਧਰਮਾਂ ਦੇ ਭੇਸਾਂ ਦੇ ਵਿੱਚ ਤੇ ਸਾਰਿਆਂ ਦੇ ਵਿੱਚ। ਗੱਜ ਕੇ ਆਖੋ ਸਤਿਨਾਮ ਸ੍ਰੀ। ਕੇ ਸਰਬੱਤਰ ਕਾਲੈ, ਕੇ ਸਰਬੱਤਰ ਪਾਲੈ, ਜੋ ਸਭ ਦਾ ਕਾਲ ਰੂਪ ਹੈ, ਸਾਰਿਆਂ ਨੂੰ ਇਹ ਮੌਤ ਤੇ ਕਾਲ ਆਉਣੀ ਹੈ, ਸਾਰਿਆਂ ਦੇ ਉੱਤੇ ਹੈ ਇਹ। ਕੇ ਸਰਬੱਤਰ ਪਾਲੈ, ਜੋ ਸਭ ਨੂੰ ਪਾਲਦਾ, ਰੋਜੀ ਦਿੰਦਾ, ਦੇਖਭਾਲ ਕਰਦਾ, ਸੰਭਾਲ ਕਰਦਾ ਹੈ।
ਕੇ ਸਰਬੱਤਰ ਹੰਤੈ, ਕੇ ਸਰਬੱਤਰ ਗੰਤੈ, ਜੋ ਸਭ ਨੂੰ ਨਾਸ਼ ਕਰਨ ਵਾਲਾ ਹੈ ਇੱਕ ਪਲ ਇੱਕ ਛਿਣ ਦੇ ਵਿੱਚ, ਤੇ ਜੋ ਸਭ ਦੀ ਗਤੀ ਕਰਨ ਵਾਲਾ ਹੈ, ਇੱਕ ਮਿੰਟ ਦੇ ਵਿੱਚ, ਸਕਿੰਟ ਵਿੱਚ ਉਹਦੀ ਗਤੀ ਕਰ ਦਿੰਦਾ। ਕੇ ਸਰਬੱਤਰ ਭੇਖੀ, ਕੇ ਸਰਬੱਤਰ ਪੇਖੀ, ਜੋ ਸਭ ਭੇਖਾਂ ਵਾਲਾ, ਸਾਰੇ ਭੇਖਾਂ ਦੇ ਵਿੱਚ, ਪਤਾ ਨਹੀਂ ਰੱਬ ਤੁਹਾਡੇ ਘਰੇ ਕਿਹੜਾ ਭੇਖ ਧਾਰ ਕੇ ਆਪ ਆਵਾਜ਼ ਮਾਰ ਦੇਵੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਜਿਵੇਂ ਭਾਈ ਨਿਧਾਨ ਸਿੰਘ ਦੇ ਲੰਗਰ ਦੇ ਵਿੱਚ ਗਏ, ਹੋਰ ਵੀ ਲੰਗਰਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗਏ ਭੇਸ ਧਾਰ ਕੇ, ਗਰੀਬ ਦਾ ਭੇਸ ਧਾਰ ਕੇ। ਕੋਈ ਕਹਿੰਦਾ ਮੈਂ ਆਟਾ ਗੁੰਨ੍ਹਣਾ, ਕੋਈ ਕਹਿੰਦਾ ਸਬਜ਼ੀ ਬਣਾਉਣੀ ਹੈ, ਕੋਈ ਕਹਿੰਦਾ ਗੁੰਨ੍ਹਿਆ ਪਿਆ ਤਵੇ ਤੇ ਰੋਟੀ ਪਈ ਹੈ। ਤੇ ਭਾਈ ਨਿਧਾਨ ਸਿੰਘ ਜੀ ਕਹਿੰਦੇ ਮਹਾਰਾਜ, ਕਿਉਂਕਿ ਉਹਨੂੰ ਆਹ ਗੱਲਾਂ ਨੂੰ ਸਮਝ ਗਿਆ ਸੀਗਾ, ਤੇ ਕਹਿੰਦਾ ਉਹੀ ਭੋਜਨ ਜਿਵੇਂ ਪਿਆ ਸੀ ਤਿਆਰ ਉਵੇਂ ਹੀ ਰੱਖਤਾ। ਤੇ ਸਤਿਗੁਰੂ ਜੀ ਕਹਿੰਦੇ ਭਾਈ ਨਿਧਾਨ ਸਿੰਘ ਦਾ ਲੰਗਰ ਹਮੇਸ਼ਾ ਵਾਸਤੇ ਰਹਿੰਦੀ ਦੁਨੀਆ ਤੱਕ 24 ਘੰਟੇ ਦਿਨ ਰਾਤ ਚੱਲੇਗਾ, ਕਿਸੇ ਨੂੰ ਮੋੜਨਾ ਨਹੀਂ, ਪਤਾ ਨਹੀਂ ਕਿਹੜੇ ਭੇਸ ਦੇ ਵਿੱਚ ਆ ਜੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਕੇ ਸਰਬੱਤਰ ਭੇਖੀ, ਜੋ ਸਭ ਭੇਖਾਂ ਵਾਲਾ ਹੈ। ਕੇ ਸਰਬੱਤਰ ਪੇਖੀ, ਜੋ ਸਭ ਨੂੰ ਵੇਖਣ ਵਾਲਾ, ਐਡਾ ਵੱਡਾ ਉਹਦਾ ਕੈਮਰਾ ਲੱਗਿਆ। ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਕੈਮਰੇ ਲੱਗੇ ਨੇ, ਇਹ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਬਾਹਰ ਗਲੀ ਦੇ ਵਿੱਚ, ਇਸ ਮੁਹੱਲੇ ਦੇ ਵਿੱਚ ਜਾਂ ਨਗਰ ਦੇ ਵਿੱਚ ਨਹੀਂ ਦੇਖ ਸਕਦੇ। ਤੇ ਗੁਰੂ ਨਾਨਕ ਦੇ ਦਰ ਦਾ ਐਡਾ ਵੱਡਾ ਕੈਮਰਾ ਲੱਗਾ ਹੈ, ਸਾਰੇ ਖੰਡਾਂ ਬ੍ਰਹਿਮੰਡਾਂ ਨੂੰ, ਸਾਰੇ ਦੇਸਾਂ ਨੂੰ ਵੇਖ ਰਿਹਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੇ ਇਹਦਾ ਬਾਹਰ ਦਾ ਆਪਣਾ ਸਰੀਰ ਦੇਖ ਸਕਦਾ ਹੈ, ਤੇ ਘਟ ਘਟ ਕੇ ਅੰਦਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤਾ। ਘਟਾਂ ਘਟਾਂ ਦੇ ਜਾਣਨ ਵਾਲੇ ਨੂੰ ਉਹ ਬਾਹਰ ਦਾ ਸਰੂਪ ਵੀ ਦੇਖਦਾ ਤੇ ਤੇਰੇ ਅੰਦਰ ਦੀ ਗੱਲ ਵੀ ਦੇਖਦਾ, ਅੰਦਰ ਦੀ ਵੀ ਫੋਟੋ ਖਿੱਚ ਲੈਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕੇ ਸਰਬੱਤਰ ਭੇਖੀ, ਕੇ ਸਰਬੱਤਰ ਕਾਜੈ, ਕੇ ਸਰਬੱਤਰ ਰਾਜੈ, ਜੋ ਸਾਰੇ ਕਾਰਜ ਰੂਪ ਹੈ, ਜਿਹੜੇ ਆਪਾਂ ਕਾਰਜ ਕਰਦੇ ਹਾਂ, ਜੋ ਸਾਰਿਆਂ ਵਿੱਚ ਪ੍ਰਕਾਸ਼ ਹੋ ਰਿਹਾ। ਕੇ ਸਰਬੱਤਰ ਸੋਖੈ, ਕੇ ਸਰਬੱਤਰ ਪੋਖੈ, ਜੋ ਸਭ ਨੂੰ ਸੁਕਾਉਣ ਵਾਲਾ ਤੇ ਮਾਰਨ ਵਾਲਾ, ਇਹ ਨਹੀਂ ਪਤਾ। ਸਾਧ ਸੰਗਤ ਭਜਨ ਬੰਦਗੀ ਕਰਕੇ ਪਿਆ ਕਰੋ, ਉੱਠ ਕੇ ਨਾ ਇਸ਼ਨਾਨ ਕਰਕੇ ਭਜਨ ਬੰਦਗੀ ਕਰਕੇ ਫੇਰ ਆਪੋ ਆਪਣੇ ਕੰਮਾਂ ਤੇ ਜਾਇਆ ਕਰੋ। ਕੋਈ ਪਤਾ ਨਹੀਂ ਮੌਤ ਰਾਤ ਨੂੰ ਆਉਣੀ ਹੈ ਕਿ ਦਿਨੇ ਆਉਣੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਕੇ ਸਰਬੱਤਰ ਸੋਖੈ, ਕੇ ਸਰਬੱਤਰ ਪੋਖੈ, ਜੋ ਸਭ ਨੂੰ ਪਾਲਣ ਵਾਲਾ, ਸਭ ਨੂੰ ਰੋਜੀ ਦੇਣ ਵਾਲਾ।
ਪੱਥਰਾਂ ਦੇ ਵਿੱਚ ਵੀ, ਮਿੱਟੀ ਦੇ ਵਿੱਚ ਵੀ, ਆਕਾਸ਼ ਦੇ ਵਿੱਚ ਵੀ, ਪੌਣ ਪਾਣੀ ਦੇ ਉੱਤੇ, ਖੰਡਾਂ ਬ੍ਰਹਮੰਡਾਂ ਦੇ ਵਿੱਚ ਸਭ ਜੀਵਾਂ ਨੂੰ ਰੋਜੀ ਪਹੁੰਚਾਉਣ ਵਾਲਾ। ਕੇ ਸਰਬੱਤਰ ਤਰਾਨੈ, ਕੇ ਸਰਬੱਤਰ ਭਾਨੈ, ਸਭ ਦਾ ਬਲ ਹੈ। ਤੇ ਜੋ ਸਭ ਦੇ ਪ੍ਰਾਨ ਰੂਪ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਉਹ ਸਭ ਦਾ ਬਲ ਹੈ, ਤਾਕਤ ਤੇ ਬਲ ਦੇਣ ਵਾਲਾ ਹੈ, ਜੋ ਸਭ ਦੇ ਪ੍ਰਾਨ ਰੂਪ ਹੈ, ਜਿਹਨੂੰ ਆਪਾਂ ਕਹਿੰਦੇ ਆ ਮੇਰੀ ਜਿੰਦ ਜਾਨ ਹੈ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਉਹ ਮੇਰੀ ਜਿੰਦ ਜਾਨ ਹੈ, ਸਵਾਸਾਂ ਨੂੰ ਚਲਾਉਣ ਵਾਲਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕੇ ਸਰਬੱਤਰ ਦੇਸੈ, ਕੇ ਸਰਬੱਤਰ ਭੇਸੈ, ਜੋ ਸਾਰੇ ਦੇਸਾਂ ਦੇ ਵਿੱਚ ਹੈ, ਉਹਦਾ ਸਾਰੇ ਦੇਸ ਉਹਦੇ ਹੈ। ਤੇ ਜੋ ਸਾਰੇ ਜਿੰਨੇ ਵੀ ਭੇਖ ਨੇ, ਸਿੱਖੀ ਭੇਖ ਹੈ, ਮੁਸਲਮਾਨ ਦਾ ਭੇਖ ਹੈ, ਹਿੰਦੂ ਦਾ ਭੇਖ ਹੈ, ਜੈਨੀ ਧਰਮ ਦੇ ਵਿੱਚ ਆ, ਤੇ ਜਾਂ ਉਦਾਸੀ ਬੈਰਾਗੀ ਦੇ ਵਿੱਚ, ਜਿੰਨੇ ਵੀ ਧਰਮ ਨੇ ਸਾਰਿਆਂ ਦੇ ਭੇਸਾਂ ਵਾਲਾ ਹੈ। ਕੇ ਸਰਬੱਤਰ ਮਾਨੈ, ਕੇ ਸਰਬੱਤਰ ਦਾਨੈ, ਜੋ ਸਭ ਦਾ ਮਾਣ ਯੋਗ ਹੈ, ਸਾਰੀ ਦੁਨੀਆ ਉਹਨੂੰ ਪੂਜਦੀ ਹੈ। ਸਦਾ ਹੀ ਪ੍ਰਧਾਨ ਹੈ, ਉਹਨੂੰ ਕੋਈ ਵੋਟਾਂ ਪਾ ਕੇ ਪ੍ਰਧਾਨ ਨਹੀਂ ਬਣਾਇਆ ਜਾਂਦਾ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ, ਆਪਣੇ ਆਪ ਦੇ ਵਿੱਚ ਹੀ ਪ੍ਰਧਾਨ। ਕੇ ਸਰਬੱਤਰ ਜਾਪੈ, ਕੇ ਸਰਬੱਤਰ ਥਾਪਿਆ, ਜੋ ਸਾਰੇ ਜਪੇ ਜਾਂਦੇ, ਸਾਰੀ ਦੁਨੀਆ, ਕੋਈ ਵਾਹਿਗੁਰੂ ਵਾਹਿਗੁਰੂ ਕਹਿੰਦਾ, ਕੋਈ ਰਾਮ ਰਾਮ ਕਹਿੰਦਾ, ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ, ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ। ਕੋਈ ਤਾਂ ਵਾਹਿਗੁਰੂ ਵਾਹਿਗੁਰੂ ਜਪੀ ਜਾਂਦਾ, ਕੋਈ ਰਾਮ ਰਾਮ ਹੀ ਜਪੀ ਜਾਂਦਾ, ਕੋਈ ਗੋਪਾਲ, ਕੋਈ ਬੀਠਲ ਬੀਠਲ ਹੀ ਜਪੀ ਜਾਂਦਾ। ਜਿਵੇਂ ਜਿਵੇਂ ਦੇਸ਼ ਦੇ ਵਿੱਚ ਭਾਸ਼ਾਵਾਂ ਨੇ, ਆਪੋ ਆਪਣੀਆਂ ਭਾਸ਼ਾਵਾਂ ਦੇ ਵਿੱਚ ਰਾਹ ਦੋ ਖਸਮ ਏਕੈ ਜਾਨ, ਖਸਮ ਇੱਕ ਹੀ ਹੈ, ਰਸਤੇ ਦੋ ਹੋ ਸਕਦੇ ਨੇ। ਸਾਰੀ ਦੁਨੀਆ ਉਹਨੂੰ ਜਪਦੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਕੇ ਸਰਬੱਤਰ ਭਾਨੈ, ਕੇ ਸਰਬੱਤਰ ਮਾਨੈ, ਜੋ ਸਾਰਿਆਂ ਨੂੰ ਭਾਉਂਦਾ ਹੈ, ਜੋ ਸਾਰਿਆਂ ਦੇ ਵਿੱਚ ਮੰਨਿਆ ਜਾਂਦਾ ਹੈ। ਕੇ ਸਰਬੱਤਰ ਥਾਪਿਆ, ਜੋ ਸਾਰੇ ਅਸਥਿਤ ਹੈ ਪਰਮਾਤਮਾ, ਜੋ ਸਾਰਿਆਂ ਨੂੰ ਭਾਉਂਦਾ ਹੈ ਤੇ ਜੋ ਸਾਰੇ ਮੰਨਿਆ ਜਾਂਦਾ ਹੈ। ਕੇ ਸਰਬੱਤਰ ਇੰਦਰੈ, ਜੋ ਸਭ ਦਾ ਇੰਦਰ ਰਾਜਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਜਿਵੇਂ 33 ਕਰੋੜ ਦੇਵੀ ਦੇਵਤਾ ਦਾ ਸ਼੍ਰੋਮਣੀ ਦੇਵਤਾ ਇੰਦਰ ਦੇਵਤਾ ਹੈ, ਤੇ ਸਾਰੇ ਇੰਦਰ ਦੇਵਤਾ ਦੇ 33 ਕਰੋੜ ਦੇਵੀ ਦੇਵਤਿਆਂ ਦਾ ਉਹ ਵਾਹਿਗੁਰੂ ਪਰਮਾਤਮਾ ਗੌਣ ਦੇਵਤਾ ਹੈ। ਕੇ ਸਰਬੱਤਰ ਚੰਦਰਮੈ, ਜੋ ਸਭ ਦਾ ਚੰਦਰਮ ਸਰੂਪ, ਚੰਦਰਮਾ ਰੂਪ ਹੈ।
ਕੇ ਸਰਬੰ ਕਲੀਮੈ, ਕੇ ਪਰਮੰ ਬਹੀਮੈ, ਜੋ ਸਭ ਕਲਾਮਾਂ ਗੱਲਾਂ ਕਰਨ ਵਾਲਾ ਹੈ, ਜੋ ਵੱਡੀ ਬੁੱਧੀਵਾਨ ਹੈ। ਜਿਹੜੀਆਂ ਆਪਾਂ ਕਲਮਾਂ ਕਰਦੇ ਆਂ, ਗੱਲਾਂ ਕਰਦੇ ਆਂ, ਉਹ ਗੱਲਾਂ ਤੋਂ ਵੱਡਾ ਗੱਲ ਹੈ ਤੇ ਕਲਾਮਾਂ ਤੋਂ ਵੱਡੀ ਕਲਾਮ ਹੈ ਉਹਦੀ। ਜੋ ਬਹੁਤ ਹੀ ਬੁੱਧੀਵਾਨ ਹੈ, ਉਹਦੇ ਵਰਗਾ ਹੈ ਹੀ ਕੋਈ ਨਹੀਂ ਗਾ, ਵੱਡਾ ਵਿਗਿਆਨੀ ਹੈ। ਕੇ ਅਕਲ ਅਲਾਮੈ, ਜੋ ਅਕਲ ਬੰਦ ਤੇ ਇਲਮ ਵਾਲਾ, ਬਹੁਤ ਵੱਡਾ ਉਹਦੇ ਦਰ ਤੇ ਇਲਮ ਹੈ। ਕੇ ਸਾਹਿਬ ਕਲਾਮੈ, ਜੋ ਬਾਣੀ ਦਾ ਮਾਲਕ ਹੈ। ਜਿਹੜੀ ਆਪਾਂ ਬਾਣੀ ਬੋਲਦੇ ਹਾਂ ਨਾ, ਭਾਸ਼ਾਵਾਂ ਬੋਲਦੇ ਹਾਂ, ਸ਼ਬਦ ਬੋਲਦੇ ਹਾਂ, ਇਹ ਸਾਰੀਆਂ ਬਾਣੀਆਂ ਦਾ ਤੇ ਸ਼ਬਦਾਂ ਦਾ, ਗੀਤਾਂ ਦਾ, ਸਾਰਿਆਂ ਦਾ ਉਹ ਵੱਡਾ ਮਾਲਕ ਹੈ। ਕੇ ਹੁਸਨ ਹੁਜੂ ਤਮਲ ਰਜੂ ਹੈ, ਜੋ ਸਰੁੰਬਾ ਸੁੰਦਰ ਵਜੂ ਕਹਿੰਦੇ ਬਹੁਤ ਸਰੂਪ ਵਾਲਾ, ਬੜਾ ਸਰੂਪ ਹੋਵੇਗਾ ਉਹਦਾ। ਜੋ ਸਭ ਦਾ ਰੁਜੂ ਕਹਿੰਦੇ ਧਿਆਨ ਕਰਨ ਵਾਲਾ, ਸਾਰਿਆਂ ਦਾ ਧਿਆਨ ਵਾਲਾ, ਜਿਹਨੂੰ ਰੁਜੂ ਕਹਿੰਦੇ ਆ। ਵਜੂ ਕਹਿੰਦੇ ਸਰੂਪ ਵਾਲੇ ਨੂੰ, ਰੁਜੂ ਕਹਿੰਦੇ ਨੇ ਧਿਆਨ ਵਾਲੇ ਨੂੰ। ਹਮੇਸ਼ਲ ਸਲਾਮੈ ਸਲੀਖਤ ਮਦਾਮੈ, ਸਦਾ ਹੀ ਸਲਾਮਤ ਹੈ ਪਰਮਾਤਮਾ। ਸਲੀਖਤ ਮਕਾਮੈ, ਸਦਾ ਰਹਿਣ ਵਾਲੀ ਸੰਤਾਨ। ਆਪਣੀ ਤਾਂ ਸੰਤਾਨ ਦਾਦੇ ਪੜਦਾਦੇ ਕਰਕੇ ਆਈ ਜਾਈ ਜਾਂਦੇ ਨੇ, ਪਰ ਉਹਦੀ ਸੰਤਾਨ, ਉਹਦਾ ਪਰਿਵਾਰ, ਉਹਦਾ ਟੱਬਰ ਕਦੇ ਨਹੀਂ ਮਰਦਾ। ਗੱਜ ਕੇ ਆਖੋ ਸਤਿਨਾਮ ਸ੍ਰੀ, ਕਿਉਂਕਿ ਸਾਰੀ ਦੁਨੀਆ ਉਹਦੀ ਸੰਤਾਨ ਹੈ, ਉਹਦੇ ਧੀ ਪੁੱਤ ਹੈ, ਉਹਦੀਆਂ ਮਾਵਾਂ ਭੈਣਾਂ ਨੇ, ਘਰ ਵਾਲੀਆਂ ਨੇ, ਕਿਉਂਕਿ ਉਹਦੀ ਮਾਇਆ ਹੈ ਪਰਮਾਤਮਾ ਦੀ। ਉਹਦਾ ਟੱਬਰ, ਉਹਦੀ ਸੰਤਾਨ ਕਦੇ ਵੀ ਖਤਮ ਨਹੀਂ ਹੁੰਦੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਜਪ ਹਉਮੈ ਖੋਈ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸੁਗੁਰਤਾ ਪਾਇਆ ਸਹਿ ਸ੍ਰੀ।